ਸਤਿ ਸ੍ਰੀ ਅਕਾਲ ਬਾਈ ਜੀ, ਸਬਜ਼ੀ ਦੀ ਆਪਾਂ ਵੀਡੀਓ ਪਾਉਣ ਲੱਗੇ ਆਂ। ਕੱਦੂਆਂ ਦੀਆਂ ਬੱਲਾਂ ਦੇਖੋ ਕਿਵੇਂ ਚਮਕ ਰਹੀਆਂ ਤੇ ਫੁੱਲ ਵੀ ਦੇਖੋ ਕਿਵੇਂ ਲੜੀਵਾਰ ਨਾਲ ਨਾਲ ਲੱਗੇ ਹੋਏ ਆ ਤੇ ਕੱਦੂ ਵੀ ਕਿੰਨੇ ਸੋਹਣੇ ਚਮਕ ਰਹੇ ਆ। ਆਹ ਦੇਖੋ ਸਾਫ ਤੇ ਵਧੀਆ ਤੋਰੀਆਂ ਚਮਕ ਰਹੀਆਂ, ਤੋਰੀਆਂ ਵੀ ਸਾਫ ਵਧੀਆ ਚਮਕਦੀਆਂ ਆ। ਸਾਰੀਆਂ ਨਾਲ ਨਾਲ ਤੋਰੀਆਂ ਲੱਗੀਆਂ, ਤੋਰੀਆਂ ਤੇ ਵੀ ਫੁੱਲ ਦੇਖੋ ਕਿਵੇਂ ਚਮਕਦੇ ਆ, ਲੜੀਵਾਰ ਹੀ ਇਹ ਚਮਕਦੇ ਨਾਲ ਨਾਲ। ਤੇ ਮਾਰਦਾ ਕੀ ਆਪਾਂ ਨੂੰ, ਜਿਹੜੀ ਮੱਖੀ ਪੈਂਦੀ ਹੈ ਨਾ, ਮੱਖੀ ਮਾਰ ਜਾਂਦੀ ਹੈ। ਮੱਖੀ ਕੱਦੂ ਨੂੰ ਖਰਾਬ ਕਰਨ ਦੀ। ਕਿੱਡੇ ਸੋਹਣੇ ਕੱਦੂ ਹੁੰਦੇ ਆ, ਸਾਰੇ ਮੱਖੀ ਦੇ ਡੰਗ ਵੱਜੇ ਹੋਏ ਆ, ਇੰਨੇ ਕੱਦੂ ਖਰਾਬ ਹੋ ਗਏ ਆਪਣੇ। ਤੇ ਇਹਨਾਂ ਦਾ ਇਲਾਜ ਆਪਣੇ ਕੋਲੇ ਆਹੀ ਹੈ, ਦਵਾਈ ਆਪਾਂ ਸੁੰਡੀ ਵਾਲੀ ਛਿੜਕਣੀ ਪੈਂਦੀ ਹੈ। ਚਲੋ ਸੁੰਡੀ ਵਾਲੀ ਨਹੀਂ ਛਿੜਕਣੀ ਪੈਂਦੀ ਕੱਦੂਆਂ ਤੇ ਤੋਰੀਆਂ ਤੇ, ਐਤਕੀਂ ਸੁੰਡੀ ਪੈ ਗਈ ਸੀ, ਈਗਲ ਦਵਾਈ ਹੈ ਇਹ। ਕੋਈ ਵੀ ਲਿਆਓ ਦਵਾਈ ਸੁੰਡੀ ਵਾਲੀ, ਪ੍ਰੋਕਲੇਮ ਮੰਨ ਲਓ ਕੋਈ ਵੀ ਲਿਆ ਸਕਦੇ ਤੁਸੀਂ। ਉਹਦੇ ਵਿੱਚ ਤੁਸੀਂ ਕੀ ਕਰਨਾ ਨਾ, 1 ਕਿਲੋ ਗੁੜ, ਇੱਕ ਕਿੱਲੇ ਮਗਰ 1 ਕਿਲੋ ਗੁੜ ਘੋਲ ਕੇ, ਆਹ ਮੈਂ ਘੋਲਿਆ ਹੋਇਆ ਗੁੜ, ਆਹ ਗੁੜ ਘੋਲ ਕੇ ਇਹਦੇ ਵਿੱਚ ਮਿਕਸ ਕਰਕੇ ਪ੍ਰੋਕਲੇਮ ਦੇ ਤੇ ਫਿਰ ਛਿੜਕ ਦੇਣਾ ਮੈਂ, ਤੇ ਸਾਰਾ ਡੰਗ ਮਾਰਨੋਂ ਹਟ ਜਾਣਗੀਆਂ, ਮੱਖੀਆਂ ਖਤਮ ਹੋ ਜਾਣਗੀਆਂ। ਤੇ ਜਿਵੇਂ ਆਪਣੇ ਕੱਦੂ ਇੰਨੇ ਸੋਹਣੇ ਲੱਗੇ ਹੁੰਦੇ ਨੇ ਤੇ ਇੰਨੀ ਥੋੜ੍ਹੀ ਸੋਹਣੀ ਤੋਰੀ ਲੱਗੀ ਹੁੰਦੀ ਹੈ, ਤੋਰੀ ਤੇ ਵੀ ਜਿਵੇਂ ਨਹੀਂ ਆਪਣਾ ਦਰਖਤਾਂ ਦੇ ਲੱਗੀ ਹੁੰਦੀ ਗੂੰਦ ਜਿਹੀ ਹੁੰਦੀ ਹੈ, ਉਸ ਤਰ੍ਹਾਂ ਰਸ ਨਿਕਲਣ ਲੱਗ ਜਾਂਦਾ, ਤਾਂ ਕਰਕੇ ਖਰਾਬ ਹੋ ਜਾਂਦੀਆਂ। ਤਾਂ ਅੱਗੇ ਵੀਡੀਓ ਨੂੰ ਲਾਈਕ ਕਰ ਦਿਓ ਸਾਰੇ।